ਉਹ ਹਾਂਜੀ ਮਾਝੇ ਵਾਲਿਓ, ਕਿੱਦਾਂ ਫਿਰ ਮੇਲੇ ਦੀਆਂ ਤਿਆਰੀਆਂ ਬਾਬਾ ਬੁੱਢਾ ਸਾਹਿਬ ਦੀਆਂ? ਕਹਿੰਦੇ ਆ ਗਿਆ ਮੇਲਾ ਫਿਰ ਸੱਤ ਅੱਠ ਅਕਤੂਬਰ ਨੂੰ। ਕਿਤੇ ਮੈਂ ਕਹਿੰਦਾ ਲੰਗਰਾਂ 'ਚ ਗੱਲਾਂ ਬਾਤਾਂ ਹੁੰਦੀਆਂ, ਕਿਤੇ ਕਦੀ ਸੇਵਾ ਕਰੋ ਤੇ ਨਾਲੇ ਛਕੋ ਦੇਸੀ ਘਿਓ ਦੇ ਜਲੇਬ ਪਕੌੜੇ। ਕਿੱਥੇ ਹੁਣ ਬੇਗਲ ਹੀ ਖਾ ਰਹੇ ਆ। ਕਿਹੜੇ ਕਿਹੜੇ ਯਾਰ ਏ ਮੇਰੇ ਭਰਾ ਕਿ ਮੇਰੇ ਵਾਂਗੂ ਵੀਡੀਓ ਹੀ ਪਾ ਦਿੰਦੇ, ਲੱਗਦਾ ਹਰ ਸਾਲ ਆਏ ਸਾਲ ਮੇਲਾ ਆ ਗਿਆ ਈ। ਕਿਤੇ ਗੁਰੂਆ ਮਖੂ ਜੀਰੇ ਤੋਂ ਗੱਲਾਂ ਹੋਣੀਆਂ, ਸਰਹਾਲੀ, ਚੋਹਲਾ ਸਾਹਿਬ, ਤਰਨ ਤਾਰਨ, ਮੈਂ ਕਹਿੰਦਾ ਵੀ ਲੰਗਰ ਤੇ ਲੰਗਰ ਗੁਰੂਆ ਡੱਕ ਡੱਕ ਕੇ ਛਕਾਉਂਦੇ ਸੀ ਹੈਂ। ਇਧਰੋਂ ਗੁਰੂਆ ਕੈਰੋਂ, ਪੱਟੀ, ਨੌਸ਼ਹਿਰਾ ਪੰਨੂਆਂ, ਮੈਂ ਕਹਿੰਦਾ ਵੀ ਗੱਗੋ ਬੂਆ, ਝਬਾਲ, ਪੰਜਵੜ, ਮੈਂ ਕਹਿੰਦਾ ਵੀ ਕਿਆ ਬਾਤ ਹੈ ਯਾਰ, ਲੰਗਰ ਤੇ ਲੰਗਰ। ਉਧਰੋਂ ਕਿਤੇ ਸਾਡੇ ਇਧਰੋਂ ਅੰਮ੍ਰਿਤਸਰੋਂ ਮੈਂ ਆ ਵਡਾਲੀ, ਬਾਸਰਕਾ, ਕਾਪੜਗੇੜੀ, ਢੰਡ ਕਸੇਲ, ਮੈਂ ਕਹਿੰਦਾ ਗਾਂ ਮੀਆਂਪੁਰ ਤੱਕ ਐਂ ਲੰਗਰ ਤੇ ਲੰਗਰ ਗੁਰੂਆ। ਤਿੰਨ ਦਿਨ ਤੇ ਐ ਲੇੜੀ ਦਾ ਹੀ ਨਾ ਪੂਰਾ। ਤੇ ਮੈਂ ਕਹਿੰਦਾ ਵੀ ਦੇਸੀ ਘਿਓ ਦੇ ਜਲੇਬ ਪਕੌੜੇ, ਸਾਗ, ਮੱਕੀ ਦੀਆਂ ਰੋਟੀਆਂ, ਤੇ ਕਿਤੇ ਗੁਰੂਆ ਇੱਥੇ ਬੇਗਲ ਕਰਾ ਲਈਦਾ ਹੀ ਬਟਰ ਦੇ ਨਾਲ, ਉਹ ਵੀ ਨਕਲੀ। ਤੇ ਮੈਂ ਕਹਿੰਦਾ ਵੀ ਮੇਲੇ ਦੀਆਂ ਬਹੁਤ ਮਿਸ ਕਰ ਰਹੇ ਆ। ਕਿਹੜੇ ਕਿਹੜੇ ਬੰਦੇ ਮੇਲਾ ਵੇਖਣ ਜਾ ਰਹੇ ਫਿਰ ਬਾਬਾ ਬੁੱਢਾ ਸਾਹਿਬ ਦਾ? ਇਹ ਮਾਝੇ ਵਾਲਿਆਂ ਨੂੰ ਪਤਾ ਵੀ ਮੇਲੇ 'ਚ ਜਿਹੜੀ ਗੱਲ ਬਣਦੀ ਨਾ, ਉਹ ਕਿਤੇ ਨਹੀਂ ਬਣਦੀ।